ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਇੱਥੇ ਆਉਣ ਤੇ। ਔਰ ਅੱਜ ਤੁਸੀਂ ਆ ਈਦ ਦੇ ਮੌਕੇ ਤੇ ਛੁੱਟੀ ਵਾਲੇ ਦਿਨ ਵੀ ਸਮਾਂ ਕੱਢ ਕੇ ਇੱਥੇ ਆਏ ਹੋ, ਤੁਹਾਡਾ ਧੰਨਵਾਦ ਹੈ। ਅੱਜ ਅਸੀਂ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਅੰਮ੍ਰਿਤਧਾਰੀ ਗੁਰਸਿੱਖ, ਲੋਕਾਂ ਦੀ ਹਮੇਸ਼ਾ ਮਦਦ ਕਰਨ ਵਾਲੇ, ਸੇਵਾ ਭਾਵਨਾ ਵਾਲੇ, ਜਿਨ੍ਹਾਂ ਨੇ ਹਰ ਬੁੱਧਵਾਰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਸੀ, ਫਿਰ ਉੱਥੇ ਉਹ ਤੇ ਉਹਨਾਂ ਦੇ ਧਰਮ ਪਤਨੀ ਸਾਰਾ ਦਿਨ ਸੇਵਾ ਵੀ ਕਰਦੇ ਸਨ ਤੇ ਹਰ ਐਤਵਾਰ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਜਾ ਕੇ ਉੱਥੇ ਲੰਗਰ ਦੀ ਸੇਵਾ ਕਰਨੀ ਤੇ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਭੈਣ ਜੀ ਨੇ ਉੱਥੇ ਨਿਤਨੇਮ ਕਰਨਾ। ਮੈਂ ਤੁਹਾਨੂੰ ਤਾਂ ਇਹ ਥੋੜੀ ਇੰਟਰੋਡਕਸ਼ਨ ਦਿੱਤੀ ਹੈ ਸਰਦਾਰ ਸਾਹਿਬ ਬਾਰੇ, ਉਹਨਾਂ ਦੀ ਫੋਟੋ ਆ ਇੱਥੇ ਲੱਗੀ ਹੈ। ਦਸ ਤਰੀਕ ਤੋਂ ਅੱਜ ਸੋਲਾਂ ਹੋ ਗਈ ਹੈ, ਛੇ ਦਿਨ ਬੀਤ ਗਏ ਹੈ ਔਰ ਛੇ ਦਿਨ ਬੀਤਣ ਤੋਂ ਬਾਅਦ ਵੀ ਉਹਨਾਂ ਦੀ ਥਾਣੇ ਸ਼ਿਕਾਇਤ ਕਰਨ ਤੋਂ, ਦਰਜ ਕਰਨ ਤੋਂ ਬਾਅਦ ਵੀ ਸਾਨੂੰ ਇਹ ਕੋਈ ਖਬਰ ਨਹੀਂ ਕਿ ਸਰਦਾਰ ਸਾਹਿਬ ਕਿੱਥੇ ਲਾਪਤਾ ਹੋਏ। ਉਹ ਇੱਕ ਬੜੇ ਵੱਡੇ ਜਿੱਥੇ ਨਿਤਨੇਮੀ ਧਾਰਮਿਕ ਸੁਭਾਅ ਦੇ ਬੰਦੇ ਸਨ, ਇੱਕ ਬੜੇ ਵੱਡੇ ਸਮਾਜ ਸੇਵੀ ਵੀ ਸਨ ਔਰ ਇੱਕ ਬਹੁਤ ਦਲੇਰ ਨਿਡਰ ਇਨਸਾਨ ਸਨ ਕਿ ਸੱਚ ਨੂੰ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ, ਭਾਵੇਂ ਜਿੱਡੀ ਮਰਜ਼ੀ ਵੱਡੀ ਤਾਕਤ ਅੱਗੇ ਖਲੋਤੀ ਹੋਵੇ, ਆਪ ਦੀ ਗੱਲ ਬੇਬਾਕੀ ਨਾਲ ਕਰਦੇ ਸਨ, ਮਜਲੂਮਾਂ ਦੀ ਹਮੇਸ਼ਾ ਮਦਦਗਾਰ ਰਹਿੰਦੇ ਸਨ। ਪਿੰਡ ਹਰਸ਼ਾ ਛੀਨਾ ਤੋਂ ਦਸ ਤਰੀਕ ਸਾਢੇ ਤਿੰਨ ਪੌਣੇ ਚਾਰ
ਹਾਂਜੀ।
ਤੋਂ ਉਹ ਗਾਇਬ ਨੇ, ਲਾਪਤਾ ਨੇ ਤੇ ਅੱਜ ਛੇ ਦਿਨ ਹੋ ਗਏ ਆ। ਛੇ ਦਿਨਾਂ 'ਚ ਵੀ ਜਿਨ੍ਹਾਂ ਦਾ ਪਰਿਵਾਰ ਇੱਕ ਐਜੂਕੇਟਿਡ ਪਰਿਵਾਰ ਹੈ, ਉਹਨਾਂ ਦੀ ਬੇਟੀ ਪਵਨਦੀਪ ਕੌਰ ਇੱਥੇ ਕੈਨੇਡਾ ਤੋਂ ਵਾਪਸ ਆਈ ਹੈ, ਬੇਟਾ ਹਲੇ ਸ਼ਾਇਦ ਬਾਹਰ ਹੈ।
ਹਾਂਜੀ ਸਰ।
ਔਰ ਉਹਨਾਂ ਦੇ ਪਵਨਦੀਪ ਕੌਰ ਜੀ ਦੇ ਹਸਬੰਡ ਪਰ ਸਰਦਾਰ ਪਰਮੀਤ ਸਿੰਘ ਜੀ, ਉਹ ਵੀ ਆਏ ਆ ਬਾਹਰੋਂ। ਉਹਨਾਂ ਦੀ ਭਾਂਜੀ ਤੇ ਭਾਂਜਾ ਡਾਕਟਰ, ਜਿਹੜੇ ਡਾਕਟਰ ਨੇ, ਡਾਕਟਰ ਗੁਰਪ੍ਰੀਤ ਕੌਰ ਤੇ ਰਵਿੰਦਰਪਾਲ ਸਿੰਘ ਜੀ ਸਾਡੇ ਕੋਲ ਬੈਠੇ ਆ। ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਜੀ ਵੀ ਦਲਜੀਤ ਕੌਰ ਜੀ ਵੀ ਇੱਥੇ ਬੈਠੇ ਆ।
ਇਸ ਲਈ ਤੁਹਾਡੇ ਕੋਲ ਮੈਂ ਇਹ ਤਾਂ ਤੁਹਾਡੇ ਰੂਬਰੂ ਹੋ ਰਹੇ ਅੱਜ ਕਿ ਪੁਲਿਸ ਨੂੰ ਸਰਦਾਰ ਸਾਹਿਬ ਦੀ ਆ ਜਿਹੜੀ ਮੈਂ ਤਸਵੀਰ ਸਾਂਝੀ ਕਰ ਰਿਹਾ ਕਿ ਇਹਨਾਂ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਵੀ ਜੇ ਸਾਨੂੰ ਕੋਈ ਪਤਾ ਨਾ ਲੱਗੇ, ਕੋਈ ਇਤਲਾਹ ਨਾ ਮਿਲੇ, ਕੋਈ ਖਬਰ ਹੀ ਨਾ ਆਵੇ ਕਿ ਉਹ ਗਏ ਕਿੱਥੇ, ਔਰ ਉਹ ਵੀ ਸਿੱਧੇ ਵੋਟਾਂ ਤੋਂ ਬਾਅਦ ਇੱਕ ਤਰੀਕ ਨੂੰ ਵੋਟਾਂ ਪਈਆਂ ਨੇ, ਚਾਰ ਤਰੀਕ ਨੂੰ ਇਹ ਰਿਜ਼ਲਟ ਆਇਆ ਔਰ ਰਿਜ਼ਲਟ ਆਉਣ ਤੋਂ ਕੁਛ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ। ਔਰ ਉਸ ਦੇ ਬਾਰੇ ਇਹ ਹਲਕਾ ਜਿਸ ਹਲਕੇ ਨਾਲ ਇਹ ਸੰਬੰਧ ਰੱਖਦੇ ਆ, ਸਾਡੇ ਜਿਹੜੇ ਇੱਥੋਂ ਦੇ ਮਾਝੇ ਦੇ ਵਜ਼ੀਰ ਨੇ, ਜਿਹੜੇ ਭਗਵੰਤ ਮਾਨ ਸਾਹਿਬ ਦੇ ਬੜੇ ਨਜ਼ਦੀਕੀ ਨੇ, ਚਹੇਤੇ ਨੇ, ਆਪਣਾ ਧਾਲੀਵਾਲ ਸਾਹਿਬ, ਇਹ ਉਸ ਪਾਰਲੀਮੈਂਟ ਸੀਟ ਨਾਲ ਇਹ ਇਹ ਸੰਬੰਧਿਤ ਹਲਕਾ ਹੈ। ਉਹਨਾਂ ਦੇ ਪਿੰਡ ਤੋਂ ਮਹਿਜ਼ ਪੰਜ ਦਸ ਕਿਲੋਮੀਟਰ ਦੀ ਦੂਰੀ ਨਾਲ ਇਹ ਵੱਡਾ ਪਿੰਡ ਹਰਸ਼ਾ ਛੀਨਾ, ਉਸ ਨੂੰ ਬਿਲੋਂਗ ਕਰਨ ਵਾਲੇ ਨੇ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਹਾਲੇ ਤੱਕ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਕੋਈ ਚਿੰਤਾ ਜਾਂ ਕੋਈ ਉਹਨਾਂ ਨੂੰ ਇਹ ਨਹੀਂ ਵਿਅਕਤ ਕੀਤੀ ਕਿ ਭਾਈ ਇੱਕ ਬੰਦਾ ਐਡਾ ਸਿਆਣਾ, ਸੂਝਵਾਨ, ਜ਼ਿੰਮੇਵਾਰ, ਭਾਵੇਂ ਠੀਕ ਹੈ ਉਹਨਾਂ ਦੇ ਵਿਰੁੱਧ ਸਨ, ਮੈਂ ਉਹਨਾਂ ਤੇ ਨਹੀਂ ਕੋਈ ਹਾਲੇ ਇਸ ਤਰੀਕੇ ਦੀ ਟਿੱਪਣੀ ਕਰ ਰਿਹਾ, ਮਗਰ ਇੱਕ ਜ਼ਿੰਮੇਵਾਰ ਬੰਦੇ ਦਾ ਫਰਜ਼ ਬਣਦਾ। ਅੱਜ ਹਾਲਾਤ ਵੇਖ ਲਓ ਲਾਅ ਐਂਡ ਆਰਡਰ ਦੇ ਕੀ ਨੇ। ਇਹ ਪਰਿਵਾਰ ਜਿਹੜਾ ਬਾਹਰ ਸੈਟਲਡ ਹੋਵੇ, ਐਨ ਆਰ ਆਈ ਪਰਿਵਾਰ ਹੋਵੇ, ਐਜੂਕੇਟਡ ਬੰਦੇ ਹੋਣ, ਇਹਨਾਂ ਕੋਲ ਚਾਰਾ ਕੀ ਹੈ? ਪੁਲਿਸ। ਤੇ ਪੁਲਿਸ ਤੋਂ ਬਾਅਦ ਚੌਥਾ ਪਾਵਾ ਤੁਸੀਂ ਹੋ ਮੀਡੀਆ, ਕਿ ਭਾਈ ਜੇ ਕਿਸੇ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਫਿਰ ਤੁਸੀਂ ਦੱਸ ਦਿਓ, ਕਿਉਂਕਿ ਸਰਕਾਰ ਤਾਂ ਇਸ ਕੰਮ 'ਚ ਫੇਲ ਹੋ ਰਹੀ ਹੈ। ਔਰ ਇਸੇ ਲਈ ਅੱਜ ਤੁਹਾਡੇ ਰੂਬਰੂ ਆਉਣ ਵਾਸਤੇ ਆਏ ਆ। ਨਗਰ ਦੇ ਜ਼ਿੰਮੇਵਾਰ ਸੱਜਣ ਵੀ ਆਏ ਆ। ਮੈਂ ਚਾਹੂੰਗਾ ਕਿ ਉਹਨਾਂ ਦੀ ਜਿਹੜੀ ਬੇਟੀ ਵਾਂਗੂ ਉਹਨਾਂ ਦੇ ਸਤਿਕਾਰਯੋਗ ਡਾਕਟਰ ਸਾਹਿਬ ਨੇ, ਉਹ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਦੱਸਣ, ਸੋ that ਤੁਹਾਨੂੰ ਸਮਝ ਆਵੇ ਕਿ ਜਿਸ ਬੰਦੇ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਕਿੱਡਾ ਵਧੀਆ, ਦਲੇਰ, ਲੋਕਾਂ ਦੀ ਸੇਵਾ ਨੂੰ ਸਮਰਪਿਤ ਔਰ ਬੇਬਾਕੀ ਨਾਲ ਆਪਦੀ ਗੱਲ ਕਰਨ ਵਾਲੇ ਗੁਰਸਿੱਖ ਜੀ ਸਨ। ਔਰ ਉਹਨਾਂ ਦਾ ਇੱਕਦਮ ਹੀ ਦਿਨ ਦਿਹਾੜੇ ਗਾਇਬ ਹੋ ਜਾਣਾ ਤੇ ਪੁਲਿਸ ਜਾਂ ਸਰਕਾਰ ਉਹਦੇ ਵਿੱਚ ਲਾਜਵਾਬ ਹੋਵੇ, ਸਰਕਾਰ ਕੋਲ ਕੋਈ ਜਵਾਬ ਹੀ ਨਾ ਹੋਵੇ, ਤੇ ਤੁਸੀਂ ਆਪ ਸਮਝ ਲਓ ਕਿ ਫਿਰ ਕੌਣ ਇੱਥੇ ਸੁਰੱਖਿਅਤ ਹੈ ਤੇ ਕੀ ਲਾਅ ਐਂਡ ਆਰਡਰ ਹੈ, ਕੀ ਸਿਕਿਉਰਿਟੀ ਹੈ। ਸੋ ਇਹਨਾਂ ਦੇ ਵਿਚਾਰ ਸਤਿਕਾਰਯੋਗ ਡਾਕਟਰ ਸਾਹਿਬ ਆਪ ਦੀ ਗੱਲ ਦੱਸਣਗੇ, ਆਪ ਦੇ ਮਾਮਾ ਜੀ ਬਾਰੇ ਇਹ ਸਾਰੀ ਗੱਲ ਵਿਸਥਾਰ ਨਾਲ ਦੱਸਣਗੇ ਔਰ ਉਸ ਤੋਂ ਬਾਅਦ ਜੇ ਕੋਈ ਤੁਹਾਡਾ ਸਵਾਲ ਹੋਏ ਉਹ ਜ਼ਰੂਰ ਅਸੀਂ ਲਵਾਂਗੇ। ਇਸ ਲਈ ਅੱਜ ਵੱਡੀ ਗੱਲ ਕਿ ਤੁਹਾਡੀ ਮਦਦ ਲੈਣ ਵਾਸਤੇ ਆਏ ਆ ਭਾਈ। ਆ ਨੰਬਰ ਵੀ ਲਿਖਿਆ ਪਿੱਛੇ ਉਹਨਾਂ ਦਾ, ਅੱਠ ਪੰਜ ਪਚਾਸੀ ਛਿਆਹਠ ਬਾਨਵੇਂ ਜ਼ੀਰੋ ਅੱਠ ਸਤਵੰਜਾ, ਕਿ ਭਾਈ ਜੇ ਕਿਸੇ ਨੂੰ ਕੋਈ ਖਬਰ ਆਉਂਦੀ ਹੈ ਤੇ ਤੁਸੀਂ ਜ਼ਰੂਰ ਕਿਰਪਾ ਕਰਕੇ ਇਹ ਇਤਲਾਹ ਪਰਿਵਾਰ ਨੂੰ ਕਰਿਓ, ਕਿਉਂਕਿ ਪਰਿਵਾਰ ਬੜਾ ਸਟ੍ਰੈਸ 'ਚ ਹੈ, ਬਹੁਤ ਚਿੰਤਿਤ ਹੈ ਔਰ ਉਹ ਸਾਰਾ ਹੀ ਪਰਿਵਾਰ ਰੋ ਰੋ ਬੁਰਾ ਹਾਲ ਹੋਇਆ। ਇਸ ਲਈ ਅਪੀਲ ਵੀ ਸਿੰਘ। ਔਰ ਉਸ ਦਿਨ ਦਾ ਵੀ ਮੈਂ ਤੁਹਾਨੂੰ ਫਾਈਨਲੀ ਗੱਲ ਦੱਸਦਾ, ਉਹ ਸ਼ਾਇਦ ਖੇਤੋਂ ਆਈ ਸੀ ਜੀ, ਖੇਤਾਂ 'ਚੋਂ ਆਏ, ਆਪਦੇ ਧਰਮ ਪਤਨੀ ਨੂੰ ਆਖਿਆ ਤੁਸੀਂ ਚਾਹ ਤਿਆਰ ਕਰੋ, ਔਰ ਇਹ ਜਿਹੜਾ ਕੀਰਤਨ ਦਾ ਆਪਣਾ ਆਉਂਦਾ ਤਿੰਨ ਤੋਂ ਚਾਰ ਕਥਾ ਆਉਂਦੀ ਹੈ, ਉਹ ਸੁਣ ਰਹੇ ਸੀ।
ਹਾਂਜੀ ਸਰ। ਤਿੰਨ ਤੋਂ ਚਾਰ।
ਚਾਹ ਤਿਆਰ ਹੋਈ, ਇਹ ਬਾਹਰ ਨੂੰ ਗਏ ਆ ਤੇ ਮੁੜ ਕੇ ਗਏ। ਫੋਨ ਪੁਲਿਸ ਨੂੰ ਦੇਤਾ, ਫੋਨ ਲੈ ਕੇ ਨਹੀਂ ਗਏ, ਫੋਨ ਨਹੀਂ ਨਾ ਲੈ ਕੇ ਗਏ, ਫੋਨ ਘਰ ਹੀ ਸੀ।
ਨਹੀਂ ਸਰ, ਫੋਨ ਘਰ ਹੀ ਸੀਗਾ।
ਮਤਲਬ ਕਿ ਬੰਦੇ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ ਕਿਤੇ ਜਾਣ ਦਾ, ਨਹੀਂ ਤਾਂ ਉਹ ਆਪਦਾ ਫੋਨ, ਜੇ ਕਿਸੇ ਨੇ ਵੀ ਬਾਹਰ ਜਾਣਾ ਸਭ ਤੋਂ ਪਹਿਲਾਂ ਮੋਬਾਈਲ ਆਪਦਾ ਜੇਬ 'ਚ ਪਾਉਂਦਾ ਕਿ ਚਲੋ ਇੱਕ ਸਕੂਟਰ ਜਾਂ ਗੱਡੀ ਮੋਟਰਸਾਈਕਲ ਦੀ ਚਾਬੀ, ਇੱਕ ਫੋਨ।
ਹਾਂਜੀ।
ਹੁਣ ਜਿਹੜੇ ਮੋਟਰਸਾਈਕਲ 'ਚ ਉਹ ਮਿਸਿੰਗ ਗਏ ਆ, ਉਹ ਇਹ ਕਹਿੰਦੇ ਆ ਜੀ ਉਹ ਮੋਟਰਸਾਈਕਲ ਇਕੱਲਾ ਉਹਨਾਂ ਕੀ ਤੇਲ ਪਵਾ ਕੇ ਰੱਖਦੇ ਸੀ ਕਿ ਖੇਤਾਂ ਤੱਕ ਜਾਣ ਲਈ ਵਰਤਦੇ, ਜੇ ਕਿਤੇ ਦੂਰ ਜਾਣਾ ਹੁੰਦਾ ਸੀ ਉਹਨਾਂ ਨੇ ਇੱਕ ਹੋਰ ਸਾਧਨ ਰੱਖਿਆ ਸੀ, ਉਹਨੂੰ ਵਰਤਦੇ ਸੀ ਜਿਹ 'ਚ ਟੈਂਕੀ ਫੁੱਲ ਰਹਿੰਦੀ ਸੀ।
ਹਾਂਜੀ ਸਰ।
ਇਸ ਲਈ ਕੋਈ ਜਾਣ ਦਾ ਪ੍ਰੋਗਰਾਮ ਕਿਤੇ ਨਹੀਂ, ਮੋਬਾਈਲ ਘਰ ਛੱਡ ਕੇ ਗਏ, ਪਰਸ ਵੀ ਘਰੇ ਆ ਤੇ ਬੰਦਾ ਮਿਸਿੰਗ। ਹੁਣ ਲੱਭੇ ਕੋਈ ਨਾ, ਮਤਲਬ ਦਿਨ ਦਿਹਾੜੇ ਬਰੋਡ ਡੇ ਲਾਈਟ 'ਚ ਸੱਠ ਸਾਲ ਦਾ ਬੰਦਾ ਗਾਇਬ ਹੋ ਜੇ ਤੇ ਅੱਠ ਦਿਨਾਂ 'ਚ ਕੋਈ ਇਤਲਾਹ ਨਹੀਂ, ਤੇ ਫਿਰ ਹੁਣ ਤੁਹਾਡੇ ਕੋਲ ਹੀ ਆਉਣਾ ਸੀ। ਅਗਲਾ ਜੋ ਕਾਰਵਾਈ ਹੋਊਗੀ ਪਰਿਵਾਰ ਜਿਵੇਂ ਜਿਵੇਂ ਕਹੂਗਾ ਉਸ ਤਰ੍ਹਾਂ ਕਰਾਂਗੇ। ਜੋ ਕੁਝ ਕਰ ਰਹੇ ਹਾਂ ਪਰਿਵਾਰ ਦੀ ਸਹਿਮਤੀ ਨਾਲ ਕਰ ਰਹੇ ਹਾਂ, ਔਰ ਇਹਦੇ 'ਚ ਕੋਈ ਵੀ ਕਿਸੇ ਕਿਸਮ ਦੀ ਨਾ ਇਲਜ਼ਾਮਬਾਜ਼ੀ ਨਾ ਪੋਲਿਟਿਕਸ। ਇੱਕੋ ਗੱਲ ਹੈ ਕਿ ਸਰਦਾਰ ਲਖਵਿੰਦਰ ਸਿੰਘ ਜੀ ਘਰ ਵਾਪਸ ਸਹੀ ਸਲਾਮਤ ਆ ਜਾਣ, ਇਹੀ ਸਾਡੀ ਫਰਿਆਦ। Thank you.
Sardar Lakhwinder Singh ji ਮੇਰੇ ਮਾਮਾ ਜੀ, ਜੋ ਕਿ ਦਸ ਤਰੀਕ ਤੋਂ ਘਰੋਂ ਗਏ ਤੇ ਵਾਪਸ ਨਹੀਂ ਆਏ। ਸਾਰੇ ਪਿੰਡ ਦੇ ਬੰਦੇ ਇੱਥੇ ਇਕੱਠੇ ਹੋਏ ਨੇ, ਤੁਹਾਨੂੰ ਸਾਰੇ ਦੱਸ ਸਕਦੇ ਨੇ ਕਿ ਸਾਰਿਆਂ ਦੀ ਮਦਦ ਕਰਨ ਵਾਲੇ, ਸਾਰਿਆਂ ਦੇ ਚੰਗਾ ਵਕਤ ਹੋਵੇ, ਕੋਈ ਮਾੜਾ ਵਕਤ ਹੋਵੇ, ਉਹਨਾਂ ਦੇ ਨਾਲ ਖੜਨ ਵਾਲੇ, ਕਦੀ ਨਾ ਪਿੱਠ ਦਿਖਾਉਣ ਵਾਲੇ। ਤੇ ਅੱਜ ਜਦੋਂ ਸਾਨੂੰ ਲੋੜ ਪਈ ਹੈ, ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ।
ਸਾਡੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਹੈ, ਜੇ ਕਿਸੇ ਨੂੰ ਵੀ ਕੁਛ ਵੀ ਉਹਨਾਂ ਦੇ ਬਾਰੇ ਪਤਾ ਹੈ ਤਾਂ ਸਾਨੂੰ ਦੱਸਿਆ ਜਾਵੇ। ਸਾਡੀ ਇਸ ਟਾਈਮ ਤੇ ਹੋਰ ਕੋਈ ਡਿਮਾਂਡ ਨਹੀਂ, ਸਾਨੂੰ ਸਿਰਫ ਮਾਮਾ ਜੀ ਸੇਫ ਐਂਡ ਸਿਕਿਉਰ ਘਰ ਵਾਪਸ ਆਉਣਾ ਚਾਹੀਦਾ, ਹੋਰ ਕੁਛ ਨਹੀਂ। ਇਸ ਤੋਂ ਬਾਅਦ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ।
ਪਿੰਡ ਬਣਦਾ ਉਹਨਾਂ ਨੇ ਐਗਜ਼ੈਕਟਲੀ ਜਿਹੜੀ ਗੱਲ ਕੱਲ ਮੈਨੂੰ ਕਹੀ ਸੀ ਉਹ ਦੱਸ ਦਿਓ ਨਾ।
ਹਾਂਜੀ ਹਾਂਜੀ ਮਤਲਬ ਉਦੋਂ ਤੇ ਉੱਥੇ ਨਹੀਂ ਸੀ, ਨੈਕਸਟ ਡੇ ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਹੇ ਸੀ, ਮਾਮੀ ਜੀ ਨੇ ਸੁਣਿਆ ਸੀਗਾ।
ਇਹ ਕਹੀ
ਮਾਮੀ ਜੀ ਨੇ ਇਹ ਸੁਣਿਆ ਸੀਗਾ ਕਿ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਸਾਡੇ ਰਾਹ ਦਾ ਰੋੜਾ ਬਣ ਗਏ ਹੋ ਹੋਰ। ਮਾਮਾ ਜੀ ਨੇ ਉਹਨਾਂ ਨੂੰ ਅੱਗੇ ਕਿਹਾ ਸੀਗਾ ਕਿ ਹਾਲੀ ਤੇ ਮੈਂ ਰੋੜਾ ਨਾ, ਮੈਂ ਇੱਟ ਬਣ ਕੇ ਵਿਖਾਊਂਗਾ।
ਮਤਲਬ ਤੁਸੀਂ ਐਡੀ ਬੇਬਾਕੀ ਨਾਲ ਦਲੇਰਾਂ ਨਾਲ ਗੱਲ ਕਰਨੀ। ਹੁਣ ਉਹ ਬੰਦਾ ਜਿਹੜਾ ਕਹਿ ਰਿਹਾ ਸੀਗਾ ਰੂਲਿੰਗ ਪਾਰਟੀ ਨਾਲ ਹੀ ਸੰਬੰਧਿਤ ਆ, ਸੋ ਇੱਕ ਪੁਆਇੰਟ ਤਾਂ ਇਸ ਪੱਖ ਜਾਂਦਾ, ਮਗਰ ਮੈਂ ਕਹਾਂ ਕਿ ਉਹੀ ਕਾਰਨ ਆ, ਨਹੀਂ ਇਹ ਤਾਂ ਇਨਵੈਸਟੀਗੇਸ਼ਨ ਕਰੇ ਨਾ ਕਿ ਇਸੇ ਲਈ ਸਰਕਾਰ ਸੌਂ ਗਈ ਆ, ਕਿ ਇਹੀ ਕਾਰਨ ਆ? ਸ਼ਾਇਦ ਇਹ ਵੀ ਕਾਰਨ ਹੋ ਸਕਦਾ ਕਿ ਤੁਸੀਂ ਛੇ ਦਿਨ ਦੱਸੋ ਹੀ ਨਾ ਭਾਈ।
ਮਜੀਠੀਆ ਸਾਹਿਬ, ਜਿਹੜਾ
ਜਿਨ੍ਹਾਂ
ਉਹ ਉਸ
ਇਹ
ਨੇ ਧਮਕੀ ਲਾਈ ਉਹ ਕਿਸ
ਵਿਅਕਤੀ ਨੂੰ ਪੁਲਿਸ ਵੱਲੋਂ ਕੋਈ ਪੁੱਛਗਿੱਛ
ਜਿਹੜਾ ਇਹ
ਪਾਰਟੀ ਨਾਲ ਸੰਬੰਧਿਤ ਹੈ ਜੀ?
ਕੀਤੀ ਗਈ ਹੈ ਜੀ?
ਲਾਅ ਐਂਡ ਆਰਡਰ,
ਜਿਨ੍ਹਾਂ ਨੇ ਇਹ ਧਮਕੀ ਲਾਈ ਹੈ, ਉਹ ਕਿ- ਕਿਸ ਪਾਰਟੀ ਨਾਲ ਸੰਬੰਧਿਤ ਹੈ?
ਰੂਲਿੰਗ ਪਾਰਟੀ ਨਾਲ।
ਕੀ ਇਸੇ ਕਰਕੇ ਦੇਰੀ ਹੋ ਰਹੀ ਹੈ ਜੀ ਇਸ
ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ ਕੋਈ?
ਦੇਖੋ, ਮੇਰੀ ਇੱਕ ਮੈਂ ਗੱਲ ਦੱਸਾਂ ਜੀ, ਤੁਸੀਂ ਪਹਿਲਾਂ ਤੁਸੀਂ ਸਾਰੇ ਪ੍ਰੈਸ ਦੇ ਸੱਜਣ ਸਿਆਣੇ ਹੋ।
ਇਨਵੈਸਟੀਗੇਸ਼ਨ ਦੇ ਵਿੱਚ?
ਉਨੱਤੀ ਤਰੀਕ ਨੂੰ ਇਲੈਕਸ਼ਨਾਂ ਤੋਂ ਦੋ ਦਿਨ ਪਹਿਲਾਂ ਕਣਕ ਦਾ ਟਰੱਕ ਆਵੇ ਪਿੰਡ 'ਚ ਤੇ ਗਲਤ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਲੀਡਰਾਂ ਦੇ ਘਰਾਂ 'ਚ ਬਹਿ ਕੇ ਕਣਕ ਵੰਡਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਕਿਹਦੇ ਇਸ਼ਾਰੇ ਤੇ ਹੈ? ਮੰਤਰੀ ਦੇ ਇਸ਼ਾਰੇ ਤੇ, ਹੋਰ ਤਾਂ ਹੋ ਨਹੀਂ ਸਕਦਾ। ਉਸ ਗੱਲ ਦਾ ਵਿਰੋਧ ਪਿੰਡੋਂ ਕਿਸੇ ਨੇ ਨਹੀਂ ਹਿੰਮਤ ਰੱਖੀ ਕਰਨ ਦੀ, ਇਸ ਭਾਊ ਨੇ ਰੱਖੀ। ਹੁਣ ਕੀ ਉਹ ਕਾਰਨ ਬਣਿਆ, ਨਹੀਂ ਬਣਿਆ, ਇਹ ਪੁਲਿਸ ਵੇਖੇ ਜੀ।
ਬਟ
ਮਗਰ ਬਾਰ-ਬਾਰ ਜਦ ਤੁਸੀਂ ਪੁੱਛਦੇ ਹੋ ਕਿ ਉਹਦੀ ਕਿਸੇ ਨਾਲ ਰੰਜਿਸ਼, ਨਹੀਂ ਭਾਈ, ਉਹਦੀ ਹੋਰ ਕਿਸੇ ਨਾਲ ਕੋਈ ਰੰਜਿਸ਼ ਨਹੀਂ।
ਮਜੀਠੀਆ
ਤਾਜ਼ਾ ਤਾਜ਼ਾ ਇਨਸੀਡੈਂਟ ਕੀ ਹੋ ਕੇ ਹਟਿਆ? ਇਨਸੀਡੈਂਟ ਤਾਂ ਕੱਲੀ ਇਲੈਕਸ਼ਨ ਹੀ ਲੰਘੀ ਆ ਜੀ।
ਜਿਹੜਾ ਸਰ ਦੋ ਦੋ ਸਾਲ ਤੋਂ, ਇੱਕ ਮਿੰਟ ਮੋਗੇ, ਜਿਹੜੀ
ਪਰ ਪੁਲਿਸ ਵੱਲੋਂ ਇਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ ਹੈ ਜੀ?
ਯਾਰ ਮੈਨੂੰ ਨਹੀਂ ਪਤਾ ਮੇਰਾ ਵੀਰ, ਅਸੀਂ ਤਦੇ ਤੁਹਾਡੇ ਕੋਲ ਆਏ ਆ, ਮੈਂ ਤਦੇ ਤੁਹਾਡੇ ਕੋਲ ਆਇਆ ਕਿ ਭਾਈ ਸਾਨੂੰ ਤਾਂ ਬੰਦਾ ਚਾਹੀਦਾ ਵਾਪਸ, ਹੋਰ ਕੁਝ ਨਹੀਂ।
ਸਰ ਜਿਹੜੀ ਇਹ ਦੋ ਸਾਲ ਤੋਂ।
ਮਜੀਠੀਆ ਸਾਹਿਬ, ਇੱਕ ਆਸ ਹੁੰਦੀ ਹੈ, ਇੱਕ ਮਿੰਟ, ਇੱਕ ਆਸ ਹੁੰਦੀ ਹੈ ਜਦੋਂ ਕੋਈ ਇਹੋ ਜਿਹੀ ਟ੍ਰੈਜਡੀ ਹੁੰਦੀ ਹੈ ਜਿਸ ਤਰ੍ਹਾਂ ਇਹਨਾਂ ਦੀ ਹੋਈ ਹੈ। ਕਈ ਨੌਜਵਾਨ ਮਰ ਚੁੱਕੇ ਨੇ ਟੀਕੇ ਲਗਾ ਲਗਾ ਕੇ ਪਿਛਲੇ ਇੱਕ ਮਹੀਨੇ ਤੋਂ ਪੰਦਰਾਂ ਤੋਂ ਸੋਲਾਂ ਨੌਜਵਾਨ। ਜਦੋਂ ਪੁਲਿਸ ਕੋਲੋਂ ਪੁੱਛਿਆ ਜਾਂਦਾ ਹੈ ਜਾ ਕੇ ਤਾਂ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤੁਹਾਨੂੰ ਕੀ ਲੱਗਦਾ ਹੈ, ਦਬਾਅ ਕਿਹਦਾ? ਸਰਕਾਰ ਦਾ ਦਬਾਅ ਹੈਗਾ? ਕਿਉਂਕਿ ਹੁਣ ਇਹ ਵੀ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਵੀ ਭਟਕਦਿਆਂ ਨੂੰ, ਇਹਨਾਂ ਨੂੰ ਵੀ ਪੁਖਤਾ ਜਾਣਕਾਰੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ।
ਚੀਫ ਮਿਨਿਸਟਰ ਕੌਣ ਹੈ ਜੀ ਸੂਬੇ ਦਾ? ਹੋਮ ਮਿਨਿਸਟਰ ਕੌਣ ਹੈ ਜੀ ਸੂਬੇ ਦਾ? ਲਾਅ ਐਂਡ ਆਰਡਰ ਕਿਹਦੀ ਜ਼ਿੰਮੇਵਾਰੀ ਜੀ ਅਖੀਰ 'ਚ? ਅਫਸਰ ਕੌਣ ਪੋਸਟ ਕਰ ਰਿਹਾ ਜੀ? ਮਤਲਬ ਇਹ ਗੱਲ ਕਹਿਣ ਦੀ ਥੋੜੀ ਲੋੜ ਹੈ ਜੀ। ਹਰ ਗੱਲ 'ਚ ਹੀ ਮਤਲਬ ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ ਤੇ ਕਵਰ ਅਪ।
ਹੁਣ ਕੀ ਦਬਾਅ ਥੱਲੇ ਪੁਲਿਸ ਨਹੀਂ ਕੰਮ ਕਰ ਰਹੀ, ਉਹਨਾਂ ਨੂੰ ਰੋਕਿਆ ਜਾ ਰਿਹਾ, ਨਹੀਂ ਰੋਕਿਆ ਜਾ ਰਿਹਾ? ਇਹ ਤਾਂ ਭਾਈ ਮੈਂ ਤੁਹਾਡੇ ਕੋਲ ਲੈ ਕੇ ਆਇਆ, ਅਸੀਂ ਸਾਨੂੰ ਤਾਂ ਬੰਦਾ ਚਾਹੀਦਾ। ਸੋ ਇਹ ਪਰਿਵਾਰ ਨੂੰ, ਇਹਨਾਂ ਨੂੰ ਆਪਦਾ ਮਾਮਾ ਜੀ, ਉਹਨੂੰ ਆਪਦਾ ਬਾਪ, ਉਹਨਾਂ ਨੂੰ ਆਪਦਾ ਘਰ ਵਾਲਾ ਚਾਹੀਦਾ।
ਸਰ ਜੀ
ਸਾਡਾ ਤਾਂ ਮੁੱਦਾ ਇੰਨਾ।
ਜੀ ਸਾਹਿਬ, ਦੋ ਸਾਲ ਤੋਂ ਜਦੋਂ ਦੀ ਸਭ ਤੋਂ ਵੱਧ ਪ੍ਰੈਸ ਕਾਨਫਰੰਸ ਜਿਹੜੀ ਹੈ ਤੁਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਕੀਤੀ ਹੋਣੀ ਹੈ, ਲਾਅ ਐਂਡ ਆਰਡਰ ਇਹਨਾਂ ਕੋਲ ਸੈਟਅਪ ਕਿਉਂ ਨਹੀਂ ਹੋ ਰਿਹਾ? ਚਲੋ ਹੋਰ ਵੀ ਮੈਟਰ ਰਹੇ ਨੇ, ਬਟ ਜੋ ਸਰਕਾਰ ਬਣਦੀ, ਸਿੱਧੂ ਮੂਸੇ ਵਾਲੇ ਦਾ, ਉਸ ਤੋਂ ਪਹਿਲਾਂ ਸੰਦੀਪ ਦਾ ਕਤਲ ਹੁੰਦਾ, ਫਿਰ ਇੱਕ ਸੀਰੀਜ਼ ਹੀ ਆ ਤੇ ਇੱਥੋਂ ਤੱਕ ਹੁਣ ਇਲੈਕਸ਼ਨ ਰਿਜ਼ਲਟ ਜੋ ਮਰਜ਼ੀ ਰਹੇ, ਹੁਣ ਇਲੈਕਸ਼ਨ ਮੁੱਕਦੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਆਹ ਇਨਸੀਡੈਂਟ ਹੋ ਜਾਂਦਾ ਹੈ ਜੀ। ਇਹ ਲਾਅ ਐਂਡ
ਕਿਉਂਕਿ ਐਨ
ਆਮ
ਆਰਡਰ
ਐਨ ਆਰ ਆਈਜ਼ ਕਹਿੰਦੇ ਸੀ ਕਿ ਅਸੀਂ ਲੈ ਕੇ ਆਵਾਂਗੇ, ਪੰਜਾਬ 'ਚ ਲੈ ਕੇ ਆਵਾਂਗੇ, ਇੱਥੇ ਗੋਰੇ ਆਉਣਗੇ, ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਪਰ ਇੱਥੇ ਤੇ ਐਨ ਆਰ ਆਈ ਖੁਦ ਸੇਫ ਨਹੀਂ ਹੈਗੇ, ਕਿਸ ਤਰ੍ਹਾਂ ਆਉਣਗੇ ਜੀ ਇੱਥੇ?
ਤੁਸੀਂ ਨਾ ਤੁਸੀਂ ਨਾ ਮੇਰੀ ਬੇਨਤੀ ਹੈ, ਤੁਸੀਂ ਸਾਡੀ ਨਾ ਸਭ ਦੀ ਸਥਿਤੀ ਸਮਝੋ ਕੀ ਹੈ। ਮੈਂ ਕੱਲ੍ਹ ਇਹਨਾਂ ਕੋਲ ਗਿਆ ਜੀ, ਕੱਲ੍ਹ ਪੰਦਰਾਂ ਤਰੀਕ ਸੀ, ਅੱਜ ਸਤਾਰਾਂ ਜੀ, ਸੌਰੀ, ਕੱਲ੍ਹ ਸੋਲਾਂ ਤਰੀਕ ਸੀ ਜਦ ਮੈਂ ਇਹਨਾਂ ਕੋਲ ਗਿਆ। ਦਸ ਤਰੀਕ ਤੋਂ ਇਹਨਾਂ ਦਾ ਪਰਿਵਾਰ ਦਾ ਜੀ ਬ੍ਰੈਡ ਅਰਨਿੰਗ ਮੈਂਬਰ, ਜਿਨ੍ਹਾਂ ਦੇ ਘਰ ਸਿਰ 'ਤੇ ਸਾਰਾ ਘਰ ਸਾਰਾ ਪਰਿਵਾਰ ਟਿਕਿਆ, ਉਹ ਮਿਸਿੰਗ ਹੈ। ਮੈਂ ਇਹਨਾਂ ਨੂੰ ਪੁੱਛਿਆ, ਭਾਈ ਤੁਹਾਨੂੰ ਕੋਈ ਆ ਕੇ ਮਿਲਿਆ ਸਰਕਾਰ ਚੋਂ ਜਾਂ ਕਿਸੇ ਨੇ ਤੁਹਾਡੇ ਨਾਲ ਕੋਈ ਕੰਫਰਟ ਕੀਤਾ ਜਾਂ ਤੁਹਾਡੇ ਤੱਕ ਪਹੁੰਚ ਕੀਤੀ? Answer is zero. ਮਿਲਿਆ ਕੌਣ? ਥਾਣੇਦਾਰ। ਔਰ ਥਾਣੇਦਾਰ ਨਾਲ ਜਿਹੜੀ ਚੈਟ ਹੋਈ ਹੈ ਉਹ ਮੈਂ ਵੀ ਵੇਖੀ ਹੈ। ਥਾਣੇਦਾਰ ਨੂੰ ਤਾਂ ਇਹ ਫੋਟੋ ਭੇਜ ਰਿਹਾ ਕਿ ਭਾਈ ਆਹ ਅਸੀਂ ਸੀ ਸੀ ਟੀ ਵੀ ਕੈਮਰਾ ਵੇਖਿਆ, ਆਹ ਵੇਖਿਆ। ਕੀ ਇਹ ਪੁਲਿਸ ਦਾ ਜ਼ਿੰਮੇਵਾਰੀ ਨਹੀਂ? ਸੋ ਪੁਲਿਸ ਨੂੰ ਕੋਈ ਰੋਕ ਰਿਹਾ? ਕਿਉਂਕਿ ਇਸ ਇਨਸਾਨ ਨੇ ਇਲੈਕਸ਼ਨ ਵਾਲੇ ਦਿਨਾਂ 'ਚ ਰੂਲਿੰਗ ਪਾਰਟੀ ਦਾ ਜੋ ਉਹ ਲਿਓਰਮੈਂਟ ਕਰ ਰਹੇ ਸੀ, ਜੋ ਆਪ ਦੇ ਲੈਵਲ ਤੇ ਕਣਕ ਵੰਡ ਕੇ ਲੋਕਾਂ ਨੂੰ ਆਪ ਦੇ ਵੱਲ ਪ੍ਰਭਾਵਿਤ ਕਰਨਾ ਚਾਹੁੰਦੇ ਸੀ, ਇਹਨੇ ਉਸ ਨੂੰ ਉਜਾਗਰ ਕੀਤਾ। ਤੇ ਕਿਤੇ ਇਹ ਤਾਂ ਨਹੀਂ ਕਿ ਜਿਹੜੀ ਇਹ ਗੱਲ ਕਰਦੇ ਕਿ ਤੂੰ ਸਾਡੇ ਰਾਹ ਦਾ ਰੋੜਾ ਬਣਦਾ ਤੇ ਅਸੀਂ ਤੈਨੂੰ ਦੇਖਾਂਗੇ, ਕਿਤੇ ਉਹ ਤਾਂ ਨਹੀਂ? ਔਰ ਕੀ ਅੱਜ ਇਸੇ ਲਈ ਇਹਨਾਂ ਨਾਲ ਪੁਲਿਸ ਸਹੀ ਰਵੱਈਆ ਨਹੀਂ ਰੱਖ ਰਹੀ? ਕਿ ਸਰਕਾਰ ਰੋਕ ਰਹੀ ਹੈ ਉਹਨੂੰ, ਮੰਤਰੀ ਸਾਹਿਬ ਰੋਕ ਰਹੇ ਆ? ਇਹ ਹੈਗਾ ਇੱਕ ਐਂਗਲ, ਮਗਰ ਜੇ ਕੋਈ ਹੋਰ ਐਂਗਲ ਹੈ ਉਹ ਸਰਕਾਰ ਪੁਲਿਸ ਦੱਸੇ। ਸਾਨੂੰ ਤਾਂ ਬੰਦਾ ਚਾਹੀਦਾ ਭਾਈ। ਔਰ ਸਾਡੇ ਕੋਲ ਕਿਹਦੇ ਕੋਲ ਆਉਣਾ? ਅਸੀਂ ਤਾਂ ਤੁਹਾਡੇ ਕੋਲ ਆਉਣਾ। ਨਾ ਤਾਂ ਸਿੱਧੂ ਮੂਸੇ ਵਾਲੇ ਦੇ ਮਾਪਿਆਂ ਨੂੰ ਅੱਜ ਤੱਕ ਉਹਦੀ ਮੌਤ ਦਾ ਕੋਈ ਜਵਾਬ ਮਿਲਿਆ, ਨਾ ਸੰਦੀਪ ਨੰਗਲ ਅੰਬੀਆਂ ਅੰਬੀਆਂ ਦੀ ਘਰ ਵਾਲੀ ਨੂੰ ਉਹਦੇ ਘਰ ਵਾਲੇ ਦੇ ਮੌਤ ਦਾ ਜਵਾਬ ਮਿਲਿਆ। ਅੱਜ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਅੱਜ ਵੀ ਆਸ ਕਰਦੇ ਹਾਂ ਸਰਦਾਰ ਸਾਹਿਬ ਜੋ ਸਹੀ ਸਲਾਮਤ ਨੇ, ਮਗਰ ਭਾਈ ਦੱਸ ਤਾਂ ਦਿਓ, ਪੁੱਛੀਏ ਕਿਹਨੂੰ, ਕਿਹਦੇ ਕੋਲ ਜਾ ਕੇ ਰੋਈਏ? ਹੋਰ ਕੋਈ ਨਹੀਂ ਸੁਣਦਾ। ਹੁਣ ਤੁਹਾਡੇ ਕੋਲ ਆਏ ਆ ਕਿ ਭਾਈ ਤੁਸੀਂ ਕਰ ਦਿਓ ਕਿਰਪਾ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਅੱਠ ਦਿਨ ਹੋ ਗਏ ਆ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਨਹੀਂ ਦੱਸ ਰਹੀ। ਇਹਨਾਂ ਦੀ ਮਦਦ ਵਾਸਤੇ ਅਕਾਲੀ ਦਲ ਦਾ ਅਗਲਾ ਐਕਸ਼ਨ ਪ੍ਰੋਗਰਾਮ ਕੀ ਹੋਏਗਾ?
ਨਹੀਂ ਦੇਖੋ, ਅੱਜ ਤੁਹਾਡੇ ਤੱਕ ਲਿਆ ਕੇ ਇਸ ਗੱਲ ਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ ਰਾਹੀਂ, ਮੀਡੀਆ ਦੇ ਪਲੇਟਫਾਰਮ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਹਲੇ ਤਾਂ ਲੋਕਾਂ ਤੱਕ ਪਹੁੰਚਾਉਣਾ ਕਿ ਭਾਈ ਜੇ ਕਿਸੇ ਨੇ ਸਰਦਾਰ ਸਾਹਿਬ ਨੂੰ ਵੇਖਿਆ ਤੇ ਕਾਈਂਡਲੀ ਆ ਨੰਬਰ ਸ਼ੇਅਰ ਕੀਤਾ, ਸਾਨੂੰ ਇਤਲਾਹ ਦਿਓ। ਪਹਿਲਾ ਕੰਮ ਸੀ ਪੁਲਿਸ ਕੋਲ ਜਾ ਕੇ ਰਿਪੋਰਟ ਦਰਜ ਕਰਾਉਣੀ, ਉਹ ਕਰਾਤੀ ਆ ਜੀ, ਪੁਲਿਸ ਨਾਲ ਫੋਲੋ ਅਪ ਹੋ ਰਿਹਾ। ਮਗਰ ਹਾਂ, ਇਹ ਗੱਲ ਤੁਹਾਡੇ ਕੋਲ ਤਾਂ ਲੈ ਕੇ ਆਏ ਕਿ ਕੋਈ ਪੁਲਿਸ ਨੂੰ ਰੋਕ ਤਾਂ ਨਹੀਂ ਰਿਹਾ, ਕਿਉਂਕਿ ਰੂਲਿੰਗ ਪਾਰਟੀ ਦਾ ਮਸਲਾ ਵਿੱਚ ਆ ਰਿਹਾ, ਕਿ ਉਹਨਾਂ ਦੀ ਤਾਂ ਨਹੀਂ ਕੋਈ ਇਸ 'ਚ ਰੋਕ ਟੋਕ ਸ਼ਰਾਰਤ। ਸਾਨੂੰ ਇਹਦੇ 'ਚ ਪੋਲਿਟਿਕਸ ਨਹੀਂ, ਸਾਨੂੰ ਬੰਦਾ ਵਾਪਸ ਚਾਹੀਦਾ, ਉਹਦਾ ਘਰ, ਉਹਨਾਂ ਦਾ ਘਰ ਵਾਲਾ ਤੇ ਉਹਨਾਂ ਦਾ ਬਜ਼ੁਰਗ ਵਾਪਸ ਚਾਹੀਦਾ, ਇਹਨਾਂ ਦਾ ਮਾਮਾ ਜੀ ਵਾਪਸ ਚਾਹੀਦਾ, ਸਾਡਾ ਹੋਰ ਕੋਈ ਇੰਟਰਸਟ ਨਹੀਂ। ਹਾਂ, ਕੋਈ ਅਸੀਂ ਕੋਈ ਗੱਲ ਜੋ ਇਨਸੀਡੈਂਟ ਹੋਇਆ ਤੁਹਾਡੇ ਸਾਹਮਣੇ ਰੱਖਤੇ, ਉਹ ਜਾਂਚ ਦਾ ਵਿਸ਼ਾ, ਉਹਨਾਂ ਦੀ ਇਨਵੋਲਵਮੈਂਟ ਹੈ ਨਹੀਂ ਹੈ, ਪੁਲਿਸ ਵੇਖ ਲਵੇ ਜੀ, ਮਗਰ ਸੱਚਾਈ ਤਾਂ ਸਾਹਮਣੇ ਆਵੇ। ਚੰਗਾ ਭਲਾ ਬੰਦਾ ਕਿ ਗਰੀਬਾਂ ਦੀ ਇਹ ਕਣਕ ਗਰੀਬਾਂ ਵਾਸਤੇ ਆਈ ਸੀ, ਔਰ ਆਮ ਤੌਰ ਤੇ ਬੰਦੇ ਨੂੰ ਹੁੰਦਾ ਕਿ ਯਾਰ ਚੁੱਪ ਕਰ ਜਾਓ, ਸਾਨੂੰ ਕੀ ਆ ਜੀ, ਨਹੀਂ ਮਿਲੀ ਮਿਲੀ ਕਣਕ, ਨਹੀਂ ਮਿਲੀ ਮਿਲ ਗਈ ਮਿਲ ਗਈ, ਨਹੀਂ ਮਿਲੀ ਨਾ ਮਿਲੇ। ਇਹ ਬੰਦਾ ਘਬਰਾਉਂਦਾ ਹੀ ਨਹੀਂ ਸੀ ਗੱਲ ਕਰਨ ਤੋਂ, ਮਤਲਬ ਭਾਵੇਂ ਮੁੱਖ ਮੰਤਰੀ ਕੀ ਪ੍ਰਧਾਨ ਮੰਤਰੀ ਅੱਗੇ ਖਿਲਾਰ ਦਿਓ, ਜੋ ਸਹੀ ਗੱਲ ਹੈ, ਐਡਾ ਗੁਰੂ ਸਾਹਿਬ ਨੂੰ ਸਮਰਪਿਤ ਸਨ ਕਿ ਸਹੀ ਗੱਲ ਕਰਨ ਤੋਂ ਘਬਰਾਉਣਾ ਨਹੀਂ। ਇਹਨਾਂ ਨੇ ਇਕੱਲੀ ਇਹ ਨਹੀਂ ਕਿ ਆਮ ਆਦਮੀ, ਕੁਛ ਸਮਾਂ ਪਹਿਲਾਂ ਸ੍ਰੀ ਸ਼ਹੀਦਾਂ ਸਾਹਿਬ ਜਦੇ ਗਏ ਸਨ, ਉੱਥੇ ਸੰਗਤ ਬਹੁਤ ਆ ਗਈ ਵੱਡੀ ਗਿਣਤੀ 'ਚ, ਔਰ ਇੱਕ ਬੇਟੀ ਉੱਥੇ ਬੇਹੋਸ਼ ਹੋ ਗਈ। ਤੁਸੀਂ ਸੇਵਾ ਭਾਵਨਾ ਕਹਿ ਲਓ ਜਾਂ ਅਗਲੇ ਦੀ ਇਨਸਾਨੀਅਤ ਦੇ ਗੁਣ ਕਹਿ ਲਓ, ਨਾਲ ਦੀ ਨਾਲ ਸਾਰੇ ਕੰਮ ਛੱਡ ਕੇ ਉਸ ਬੇਟੀ ਦੀ ਮਦਦ ਤੇ ਹੋ ਗਏ। ਔਰ ਤੁਹਾਡੇ ਕੋਲੋਂ ਖਬਰ ਵੀ ਆਈ ਹੋਣੀ ਜਦੋਂ ਇੱਕ ਸ਼ਾਰਟ ਸਰਕਟ ਹੋ ਕੇ ਇੱਕ ਬੰਦੇ ਦੀ ਡੈਥ ਹੋ ਗਈ, ਉਸ ਇਸ ਇਨਸਾਨ ਨੇ ਉਸ ਗੱਲ ਤੇ ਵੀ ਬੜੇ ਵੱਡੇ ਪੱਧਰ ਤੇ ਜਿਹੜੀ ਕੋਈ ਕਮੀ ਪੇਸ਼ੀ ਸੀ ਉਹਦੀ ਉਹਦੀ ਗੱਲ ਨੂੰ ਐਸ ਜੀ ਪੀ ਸੀ ਨਾਲ ਵੀ ਟੇਕ ਓਵਰ ਟੇਕ ਅਪ ਕੀਤਾ ਤੇ ਨਾਲ ਉਸ ਪਰਿਵਾਰ ਦੇ ਨਾਲ ਵੀ ਜਾ ਕੇ ਆਪਦੀ ਹਮਦਰਦੀ ਕੀਤੀ। ਮਤਲਬ ਕਹਿਣ ਦਾ ਭਾਵ ਹਰੇਕ ਨੂੰ ਮਦਦ ਕਰਨ ਵਾਲਾ। ਅੱਜ ਹਾਲਾਤ ਵੇਖ ਲਓ ਉਹਦੇ ਪਰਿਵਾਰ ਦੇ ਕੀ ਹੋਏ ਆ ਕਿ ਜਿਹੜਾ ਹਰੇਕ ਦੇ ਮਦਦ ਆਉਂਦਾ ਸੀ, ਅੱਜ ਉਹਦੇ ਪਰਿਵਾਰ ਦੇ ਹਾਲਾਤ ਰੋ ਰੋ ਵਿਚਾਰਿਆਂ ਦਾ ਬੁਰਾ ਹਾਲ ਹੋ ਗਿਆ। ਔਰ ਛੇ ਦਿਨ ਹੋ ਗਏ, ਇਹ ਨਹੀਂ ਕਿ ਅੱਜ ਤੁਹਾਡੇ ਕੋਲ ਪ੍ਰੈਸ ਅੱਗੇ ਆਉਣਾ ਸੀ, ਹਾਰ ਕੇ ਆਏ ਆ ਕਿ ਭਾਈ ਛੇ ਦਿਨ ਤਾਂ ਬੀਤ ਗਏ, ਹਫ਼ਤਾ ਬੀਤ ਗਿਆ, ਹੁਣ ਕਿੱਥੇ ਜਾਈਏ, ਕਿਹਦੇ ਕੋਲ ਗੁਹਾਰ ਲਾਈਏ, ਕਿਹਨੂੰ ਬੇਨਤੀ ਕਰੀਏ? ਔਰ ਪੜ੍ਹੇ ਲਿਖੇ ਐਜੂਕੇਟਿਡ ਮਤਲਬ ਲੋਕ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਇਹਨਾਂ ਨੇ ਆਪ ਦਾ ਨਾਂ ਕਮਾਇਆ। ਔਰ ਮੈਂ ਸਮੁੱਚੀ ਲੀਡਰਸ਼ਿਪ, ਸਾਰੇ ਪਿੰਡ ਵੇ ਇਸ ਗੱਲ ਤੇ ਇਸ ਗੱਲ ਦੀ ਹਾਮੀ ਭਰਦੇ ਕਿ ਵਾਕਈ ਇਹ ਐਡਾ ਵਧੀਆ ਨਫੀਸ ਬੰਦਾ ਤੇ ਯਾਰ ਇਹ ਕੀ ਕਿਵੇਂ ਹੋ ਸਕਦਾ ਕਿ ਕੋਈ ਪਤਾ ਹੀ ਕੋਈ ਨਹੀਂ ਕਿ ਭਾਈ ਕੋਈ ਇਨਫੋਰਮੇਸ਼ਨ ਤਾਂ ਦਿਓ।
ਕੋਈ ਪਰਿਵਾਰ ਨੂੰ ਹੌਸਲਾ ਤਾਂ ਦਿਓ, ਪਰਿਵਾਰ ਨੂੰ ਆ ਕੇ ਕੋਈ ਗੱਲ ਕਰੇ। ਵਜ਼ੀਰ ਸਾਹਿਬ ਹਰ ਲਾਲ ਸੱਜੇ ਖੱਬੇ ਤੁਰੇ ਫਿਰਦੇ ਆ, ਤੇ ਭਾਈ ਇਜ਼ਨਟ ਤੁਹਾਡੀ ਸਰਕਾਰ ਦੀ ਕੋਈ ਡਿਊਟੀ ਹੈ ਕਿ ਨਹੀਂ ਹੈ? ਤੁਸੀਂ ਪਰਸੋਂ ਵੀ ਵੇਖਿਆ ਉਹ ਐਨ ਆਰ I the case ਅਸੀਂ ਜਦੋਂ ਜਾ ਕੇ ਉਠਾਇਆ, ਫੇਰ ਉਹ ਜਾ ਕੇ zero F I R, zero F I R ਦਾ ਮੈਂ ਹਮੇਸ਼ਾ ਕਹਿੰਦਾ zero F I R is zero result. Zero F I R ਦਾ ਸ਼ੁਭਕਰਨ 'ਚ ਵੀ ਜ਼ੀਰੋ ਰਿਜ਼ਲਟ ਸੀ, ਐਨ ਆਰ I case 'ਚ ਵੀ ਜ਼ੀਰੋ ਰਿਜ਼ਲਟ ਹੈ, ਇੱਥੇ ਵੀ ਹਾਲੇ ਤੱਕ ਜ਼ੀਰੋ ਰਿਜ਼ਲਟ ਹੈ। ਆ ਪਰਸੋਂ ਦੀ ਕੱਲ੍ਹ ਦੀ ਖਬਰ ਹੈ, ਸਾਰੀ ਅਖਬਾਰਾਂ 'ਚ ਲੱਗੀ, ਇੱਕ ਕਰੋੜ ਫਰੌਤੀ ਲੰਡੇ ਨੇ ਇੱਕ ਉੱਥੇ ਬਿਜ਼ਨਸਮੈਨ ਤੋਂ ਮੰਗ ਲਈ ਹੈ। ਲਾਅ ਐਂਡ ਆਰਡਰ ਕੋਲੈਪਸ ਹੋ ਰਿਹਾ ਭਾਈ, ਕੀ ਡਿਊਟੀ ਨਹੀਂ ਬਣਦੀ ਸਰਕਾਰਾਂ ਦੀ to come and comfort the family? ਇੱਕ ਐਨ ਆਰ ਆਈ ਫੈਮਿਲੀ ਵੀ ਹੈ, ਵੈਸੇ ਵੀ ਬੰਦਾ ਗੁਰਸਿੱਖ ਅੰਮ੍ਰਿਤਧਾਰੀ, ਕੋਈ ਜ਼ਿੰਮੇਵਾਰੀ ਬਣਦੀ ਕਿ ਨਹੀਂ ਬਣਦੀ? ਇਸ ਲਈ ਹਾਰ ਕੇ ਭਾਈ ਤੁਹਾਡੇ ਕੋਲ ਆਏ ਆ ਕਿ ਤੁਸੀਂ ਕਿਰਪਾ ਕਰਕੇ ਪਰਿਵਾਰ ਦੀ ਮਜਬੂਰੀ ਔਰ ਪਰਿਵਾਰ ਦੇ ਹਾਲਾਤ ਸਮਝੋ, ਜਿਨ੍ਹਾਂ ਨੂੰ ਹਲੇ ਪਤਾ ਹੀ ਨਹੀਂ ਕਿ ਇਸ ਅਰਦਾਸ ਇਹੀ ਹੈ ਕਿ ਉਹ ਸਹੀ ਸਲਾਮਤ ਹੋਣ, ਮਗਰ ਛੇ ਦਿਨ ਜੇ ਕੋਈ ਖਬਰ ਨਾ ਹੋਵੇ ਤੇ ਫਿਰ ਤੁਸੀਂ ਕੀ ਮਹਿਸੂਸ ਕਰੋਗੇ? ਸੋ ਮੈਂ ਐਵੇਂ ਪੁਲਿਸ ਨੂੰ ਕਹਾਂ, ਠੀਕ ਹੈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਆਪਦੀ ਕੰਮ ਕਰ ਰਹੀ ਹੈ, ਮਗਰ ਭਾਈ ਜੇ ਛੇ ਦਿਨਾਂ ਬਾਅਦ ਵੀ ਕੋਈ ਸੰਤੁਸ਼ਟੀ ਵਾਲਾ ਕੰਮ ਨਹੀਂ, ਔਰ ਸਰਕਾਰ ਦਾ ਇਹ ਨਿਕੰਮਾ ਐਟੀਟਿਊਡ, ਉਸ ਨੂੰ ਕੰਡੈਮ ਕਰਦੇ ਹਾਂ ਔਰ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਸੀਰੀਅਸ ਲੈਵਲ ਤੇ, ਹਾਈ ਲੈਵਲ ਤੇ ਇੰਟਰਵੈਂਸ਼ਨ ਹੋ ਕੇ ਸਾਰੇ ਕੰਮ, ਸਾਰਾ ਧਿਆਨ ਇਸ ਵੱਲ ਲਿਆ ਜਾਵੇ ਕਿ ਭਾਈ ਇਹ ਬੰਦਾ ਗਿਆ ਕਿੱਥੇ।
ਮਜੀਠੀਆ ਸਾਹਿਬ, ਤੁਸੀਂ ਤੁਸੀਂ ਪ੍ਰੈਸ, ਤੁਹਾਨੂੰ ਇਹ ਸਿੱਧਾ ਮੈਂ ਪੁੱਛਦਾ ਕਿ ਇਸ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਕਿਸੇ ਦਾ ਹੱਥ ਨਹੀਂ ਲੱਗਦਾ?
ਕੀ ਲੱਗਦਾ ਜੀ, ਕੋਈ ਸਿਆਸੀ ਰੰਜਿਸ਼ ਦੇ ਚੱਲਦੇ ਆ?
ਕਿਉਂਕਿ ਤੁਸੀਂ ਖੁਦ ਪ੍ਰੈਸ ਕਾਨਫਰੰਸ ਕੀਤੀ, ਮਾੜੀ ਗੱਲ ਹੈ ਕਿ ਕਿਸੇ ਦਾ ਇਸ ਤਰ੍ਹਾਂ ਜੀ ਲਾਪਤਾ ਹੋਣਾ, ਹੋਰ ਵੀ ਇਸ ਤਰ੍ਹਾਂ ਇਨਸੀਡੈਂਟ, ਪਰ ਤੁਸੀਂ ਪ੍ਰੋਪਰ ਲੀਡਰਸ਼ਿਪ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹੋ। ਕੀ ਤੁਹਾਨੂੰ ਲੱਗਦਾ ਇਸ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਕੋਈ ਉਹਨਾਂ ਦੀ ਲੀਡਰਸ਼ਿਪ ਹੋ ਸਕਦੀ ਜਾਂ ਕੋਈ ਕਾਰਨ ਹੋ ਸਕਦਾ?
ਮਤਲਬ ਸਿਆਸੀ ਰੰਜਿਸ਼ ਦੇ ਚੱਲਦੇ ਕੀਤਾ ਗਿਆ?
ਅਮਨ ਜੀ ਦੇਖੋ, ਮੈਂ ਮੇਰੇ ਕੋਲ ਇਸ ਗੱਲ ਦਾ ਨਾ ਜਵਾਬ ਨਹੀਂ। ਕਹਿਣ ਨੂੰ ਮੈਂ ਜੇ ਕਹਿ ਦਿਆਂ ਹਾਂ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸਨ, ਇੱਕ ਤਰੀਕ ਨੂੰ ਉੱਥੇ ਵਿਰੋਧੀ ਪਾਰਟੀ ਰੂਲਿੰਗ ਪਾਰਟੀ ਦੇ ਬੰਦੇ ਨਾਲ ਕੁਝ ਗੱਲ ਤੇ ਤਕਰਾਰ ਵੀ ਹੋਇਆ। ਜੇ ਮੈਂ ਇਹ ਗੱਲਾਂ ਤੇ ਜਾਣ ਲੱਗਿਆ ਤਾਂ ਫਿਰ ਕਿਤੇ ਸਿਆਸੀ ਰੰਗਤ ਹੋ ਜਾਊਗਾ ਕਿ ਇਹ ਸਿਆਸੀ ਕਰਦੇ। ਮੈਂ ਸਿਆਸੀ ਨਹੀਂ ਕਰਦਾ, ਹਾਲੇ ਤਾਂ ਮੈਂ ਅਪੀਲ ਹੀ ਕਰਦਾ ਕਿ ਭਾਈ ਸੱਚਾਈ ਦੱਸੋ ਕਿ ਕੀ ਹੈ। ਮੈਂ ਇਹਨਾਂ ਗੱਲਾਂ 'ਚ ਨਹੀਂ ਜਾਂਦਾ ਅੱਜ, ਮਗਰ ਇਹ ਗੱਲਾਂ ਚਰਚਾ ਦਾ ਵਿਸ਼ਾ ਹੈ, ਕੀ ਸੱਚ ਹੈ ਕੀ ਝੂਠ ਹੈ। ਤੁਸੀਂ ਇਹ ਵੇਖ ਲਓ ਕਿ ਬੰਦਾ ਗਾਇਬ ਹੋ ਗਿਆ ਔਰ ਸੱਠ ਸਾਲ ਉਮਰ ਹੋਣੀ ਜੀ, ਸੱਠ ਪੰਜਾਹ ਅੱਠ।
ਇੱਕ ਸਰ, ਪਰਿਵਾਰ ਪਰਿਵਾਰ ਦੀ ਕੋਈ ਸਿਆਸੀ ਤੋਂ ਇਲਾਵਾ ਕੋਈ ਜਿੱਦਾਂ ਜ਼ਮੀਨ ਦੀ ਜਾਂ ਕੋਈ ਹੋਰ ਤਰ੍ਹਾਂ ਦੀ ਰੰਜਿਸ਼ ਨਹੀਂ ਹੈਗੀ?
ਤੁਸੀਂ ਨਾ ਮੈਨੂੰ ਪੁੱਛਣ ਦੀ ਸਵਾ ਦੇਖੋ, ਮੇਰਾ ਮੈਂ ਤਾਂ ਪਰਿਵਾਰ ਕੋਲ ਕੱਲ੍ਹ ਗਿਆ ਸੀ ਜੀ, ਵੈਨ ਪਰਿਵਾਰ ਵਾਸ ਬੜੇ ਡਿਸਟਰੈਸ 'ਚ ਹੈ। ਮੇਰਾ ਫਰਜ਼ ਸੀ ਮੇਰੇ ਕੋਲ ਨਾ ਸਮਝ ਨਹੀਂ ਆ ਰਹੀ ਸੀ ਕਿ ਹੋਰ ਕੀ ਤਰੀਕਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਸਰਕਾਰ ਸੁੱਤੀ ਪਈ ਹੈ, ਉਸ ਦੇ ਬਾਰੇ ਮੈਂ ਨਹੀਂ ਗੱਲ ਕੀਤੀ ਜੀ ਕਿਸੇ ਨਾਲ। ਅੱਜ ਸਾਡੇ ਕੋਲ ਇੱਕੋ ਚਾਰਾ ਰਹਿ ਗਿਆ ਸੀਗਾ ਕਿ ਚੌਥਾ ਜਿਹੜਾ ਪਾਵਾ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦਾ ਤੁਹਾਡਾ, ਕਿ ਭਾਈ ਜੇ ਕਿਸੇ ਨੇ ਵੇਖਿਆ, ਕਿਸੇ ਕੋਲ ਕੋਈ ਖਬਰ ਹੈ, ਤੁਹਾਨੂੰ ਫੋਟੋ ਵੀ ਵਿਖਾਈ ਆ, ਨੰਬਰ ਵੀ ਲਿਖਿਆ, ਜ਼ਰੂਰ ਸਾਡੇ ਤੱਕ ਇਹਨਾਂ ਦੀ ਇਤਲਾਹ ਕਰਿਓ।
ਹਾਂਜੀ।
ਅਸੀਂ ਤਾਂ ਅੱਜ ਸਾਰਿਆਂ ਦੀ ਮਦਦ ਮੰਗਣ ਆਏ ਹਾਂ, ਸਵਾ ਸੌ ਕਰੋੜ ਦੇਸ਼ ਦੇਸ਼ ਵਾਸੀਆਂ ਦੀ, ਤਿੰਨ ਕਰੋੜ ਪੰਜਾਬੀਆਂ ਦੀ, ਕਿ ਭਾਈ ਇਹ 'ਚ ਕੋਈ ਪਾਰਟੀ, ਉਸ ਬੱਚੀ ਦਾ ਬਾਪ ਮੁੜਨਾ ਚਾਹੀਦਾ, ਇਹਨਾਂ ਦਾ ਮਾਮਾ ਜੀ ਮੁੜਨਾ ਚਾਹੀਦਾ, ਇਹਨਾਂ ਦੇ ਘਰ ਦਾ ਸਾਇਆ ਮੁੜਨਾ ਚਾਹੀਦਾ। ਸਾਡੀ ਤਾਂ ਇਹ ਰਿਕੁਐਸਟ, ਬੇਨਤੀ ਆ। ਪਰਿਵਾਰ ਨੇ ਕੋਈ ਗੱਲ ਤੁਹਾਡੇ ਨੋਟਿਸ 'ਚ ਲਿਆਉਣੀ, ਉਹ ਆਪ ਰੱਖਣਗੇ। ਮੇਰਾ ਕੋਈ ਇਹਦੇ 'ਚ ਇਹ ਨਹੀਂ ਮੈਂ ਅੱਜ ਕਹਾਂ ਤੁਸੀਂ ਕਰਦੇ ਹੋ ਕਿ ਫਲਾਣਾ ਫਲਾਣਾ। ਹਾਂ, ਕਈ ਚੀਜ਼ਾਂ ਪੁਲਿਸ ਦੇ ਧਿਆਨ 'ਚ ਲਿਆਈਆਂ ਗਈਆਂ ਨੇ। ਪੁਲਿਸ ਕਿਹੜੀ ਲਾਈਨ 'ਚ ਇਨਵੈਸਟੀਗੇਟ ਕਰ ਰਹੀ ਹੈ, ਕੀ ਕਰ ਰਹੀ ਹੈ, ਸਾਨੂੰ ਕੁਝ ਨਹੀਂ ਪਤਾ। ਭਾਈ ਤੁਸੀਂ ਕੋਈ ਇਹਦੇ 'ਚ ਕਹਿਣਾ ਕਿਸੇ ਨੇ ਪਰਿਵਾਰ ਦਿਨ ਕਿਹੜੇ ਆ? ਇਹ ਇਲੈਕਸ਼ਨ ਹੀ ਹੋ ਕੇ ਹਟੀ ਹੈ ਨਾ, ਹੋਰ ਤਾਂ ਕੋਈ ਐਡਾ ਵੱਡਾ ਕੋਈ ਪ੍ਰੋਗਰਾਮ ਹੋਰ ਕਾਰੋਬਾਰ ਹੋਇਆ ਨਹੀਂ ਜੀ। ਹੁਣ ਮੈਂ ਇੱਕ ਲਾਈਨ ਆਫ ਥਾਟ ਦੇ ਰਿਹਾ ਤੁਹਾਨੂੰ, ਇਹ ਜ਼ਰੂਰੀ ਨਹੀਂ ਹੈ ਕਿ ਜੋ ਮੈਂ ਦੇ ਰਿਹਾ ਉਹੀ ਸਹੀ, ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ। ਮਗਰ ਤਾਜ਼ਾ ਤਾਜ਼ਾ ਕੋਈ ਜਿਹੜੀ ਚੀਜ਼ ਵਾਪਰੀ, ਉਹ ਤਾਂ ਇਲੈਕਸ਼ਨ ਹੀ ਵਾਪਰੀ ਹੈ ਜੀ। ਔਰ ਉਸ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਦੀ, ਕਿੰਨੇ ਦਿਨ ਪਹਿਲਾਂ ਦੀ ਉਹ ਵੀਡੀਓ ਜਿਹੜੀ ਸਾਂਝੀ ਕੀਤੀ ਹੈ ਜੀ, ਇੱਕ ਤੁਹਾਨੂੰ ਵੀ ਉਨੱਤੀ ਤਰੀਕ ਦੀ ਉਹ ਵੀਡੀਓ, ਮਤਲਬ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਿਵੇਂ ਰੂਲਿੰਗ ਪਾਰਟੀ ਮਿਨਿਸਟਰ ਦੇ ਕਹੇ ਤੇ ਗਲਤ ਤਰੀਕੇ ਨਾਲ ਉੱਥੇ ਕਣਕ ਵੱਢਣ ਦੀ ਸਾਜ਼ਿਸ਼ ਚੱਲਦੀ ਸੀ।
ਉਨੱਤੀ ਤਰੀਕ, ਉਨੱਤੀ ਤਰੀਕ।
ਇਹ ਇਕੱਲੇ ਬੰਦੇ ਨੇ ਦਲੇਰੀ ਵਿਖਾਈ ਉਸ ਗੱਲ ਨੂੰ ਉਜਾਗਰ ਕਰਨ ਨੂੰ। ਹੁਣ ਉਹਦਾ ਖਾਮਿਆਜਾ ਨਹੀਂ ਹੈ, ਮੈਂ ਨਹੀਂ ਕਹਿ ਸਕਦਾ, ਇਨਵੈਸਟੀਗੇਸ਼ਨ ਦਾ ਹਿੱਸਾ। ਇੱਕ ਤਰੀਕ ਨੂੰ ਵੀ ਪੰਗਾ ਪਿਆ, ਇਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ। ਔਰ ਹਾਂ, ਇੱਕ ਗੱਲ ਇਹ ਕਹਿਣਾ ਭੁੱਲ ਗਏ, ਜੋ ਇਹਨਾਂ ਨੇ ਮੈਨੂੰ ਕੱਲ੍ਹ ਕਹੀ ਆ, ਉਸ ਗੱਲ ਦੀ ਕਲੈਰਿਟੀ ਨਾਲ ਇਹ ਦੱਸ ਦੇਣਗੇ। ਕਿਸੇ ਨੇ ਫੋਨ ਕਰਕੇ ਕਿਹਾ ਕਿ ਯਾਰ ਤੂੰ ਰੋੜਾ ਬਣਦਾ ਸਾਡੇ ਲਈ, ਕੀ ਐਗਜ਼ੈਕਟਲੀ ਕਿਹਾ ਸੀ ਜੀ?
ਹਾਂਜੀ। Sir mic.
ਆਹ ਦੇ ਦਿਓ।